Bikram Singh Majithia ਦੇ ਘਰ ਦੇ ਬਾਹਰ ਖੜੇ ਹਾਂ ਤਾਂ ਇਸ ਵੇਲੇ ਜਿਹੜਾ ਹੈ ਪੁਲਿਸ ਦਾ ਸਖਤ ਪਹਿਰਾ ਹੈ। ਦੂਜੇ ਪਾਸੇ ਬਿਕਰਮ ਸਿੰਘ Majithiya ਦੇ ਵਕੀਲ ਵੀ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਤਾਂ ਉਹ ਜਿਹੜੇ ਨੇ ਅੱਜ ਵਿਜੀਲੈਂਸ ਦੇ ਨਾਲ ਮਿਲ ਕੇ ਘਰ ਦੀ ਪੂਰੀ ਵੈਲਿਊਏਸ਼ਨ ਕਰਨਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਇਹ ਦੇਖ ਸਕਦੇ ਹੋ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਅਸੀਂ ਬਿਕਰਮ ਸਿੰਘ Majithiya ਦੀ ਰਿਹਾਇਸ਼ ਤੇ ਖੜੇ ਹਾਂ, ਜਿੱਥੇ ਕਿ ਉਹਨਾਂ ਦੇ ਵਕੀਲ ਦੀ ਟੀਮ ਪਹੁੰਚ ਰਹੀ ਹੈ। ਅੱਜ ਜਿਸ ਤਰ੍ਹਾਂ ਦੇ ਬਾਰ-ਬਾਰ ਕਿਹਾ ਜਾ ਰਿਹਾ
ਮੈਂ ਦੇਖੋ, ਕੋਰਟ ਦੇ ਹੁਕਮਾਂ ਦੇ ਨਾਲ ਮੈਂ ਉਰੇ ਪਹੁੰਚਿਆ। ਸਿਰਫ ਇਵੈਲੂਏਸ਼ਨ ਹੋਣੀ ਹੈ ਪ੍ਰਾਪਰਟੀ ਦੀ, ਜਿਹੜੀ ਲਿਸਟ ਇਹਨਾਂ ਨੇ ਕੋਰਟ ਦੇ ਵਿੱਚ ਦਿੱਤੀ ਹੈ। ਸੋ 11 ਵਜੇ ਦਾ ਟਾਈਮ ਵਿਜੀਲੈਂਸ ਨੇ ਸਾਨੂੰ ਨੋਟ ਕਰਾਇਆ ਸੀ, ਉਹਦੇ ਹਿਸਾਬ ਨਾਲ ਮੈਂ ਪਹੁੰਚਿਆ। ਬਾਕੀ ਮੈਂ ਬਾਹਰ ਆ ਕੇ ਤੁਹਾਡੇ ਨਾਲ ਗੱਲ ਕਰਾਂਗਾ ਦੁਬਾਰਾ।
ਜੀ, ਕਿੰਨੀ ਦੇਰ ਸਰ ਚੱਲ ਸਕਦਾ ਜੀ ਇਹਦੇ?
ਪਤਾ ਨਹੀਂ, ਸਰਚ ਨਹੀਂ ਹੈਗਾ ਜੀ, ਵੈਰੀ ਕਲੀਅਰ ਸਰਚ ਨਹੀਂ ਹੈਗਾ, ਸਿਰਫ ਇਵੈਲੂਏਸ਼ਨ ਹੈ।
ਪਰ ਸਰ ਇੱਕ ਕਾਰਨ ਕੀ ਹੈ ਕਿ ਪਹਿਲਾਂ ਵੀ ਕੀਤਾ, 11 ਦਿਨ ਲਗਾਏ, ਉਸ ਤੋਂ ਬਾਅਦ ਹੁਣ
ਚਲੋ ਇਹ ਚਲੋ ਇਹਨਾਂ ਨੇ ਜੋ ਕਰਨਾ ਹੈ ਇਹ ਆਪਦਾ ਕਰਨ, ਪਰ ਅੱਜ ਇਵੈਲੂਏਸ਼ਨ ਹੋਣੀ ਹੈ। ਸਿਰਫ ਜੋ ਕੋਰਟ 'ਚ ਲਿਸਟ ਦਿੱਤੀ ਹੈ, ਉਹ ਆਰਟੀਕਲਸ ਦੀ ਵੈਲਿਊ ਪਤਾ ਕਰਨੀ ਹੈ ਕਿ ਕਿੰਨੀ ਹੈ, ਬਸ। ਕੋਈ ਸਰਚ ਆਪਾਂ ਆ ਕੇ ਗੱਲ ਕਰ ਲੈਂਦੇ।
ਪਰ ਕਾਰਨ ਕੀ ਹੈ ਕਿ ਪਹਿਲਾਂ ਇੰਨਾ ਕੁਝ ਕੀਤਾ ਗਿਆ? ਜੀ ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਵਕੀਲ ਸਾਹਿਬਾਨ ਬਿਕਰਮ ਸਿੰਘ Majithiya ਦੇ ਜਿਹੜੇ ਵਕੀਲ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਅਰਸ਼ਦੀਪ ਕਲੇਰ ਜਿਹੜੇ ਨੇ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਤੇ ਪੁਲਿਸ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ ਔਰ ਵਿਜੀਲੈਂਸ ਦੀ ਟੀਮ ਜਿਹੜੀ ਹੈ ਕੁਛ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੀ ਹੈ, ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇੱਥੇ ਟੀਮਾਂ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਸਵੀਰਾਂ ਤੁਹਾਨੂੰ ਬਿਕਰਮ ਸਿੰਘ Majithiya ਦੇ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਅਰਸ਼ਦੀਪ ਕਲੇਰ ਇੱਥੇ ਪਹੁੰਚ ਚੁੱਕੇ ਨੇ। ਤਾਂ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਬਿਕਰਮ ਸਿੰਘ Majithiya ਦੇ ਵਕੀਲ ਨੇ ਅਤੇ ਉਹ ਜਿਹੜੇ ਨੇ ਇਸ ਵੇਲੇ ਬਿਕਰਮ ਸਿੰਘ Majithiya ਦੀ ਕੋਠੀ ਦੇ ਬਾਹਰ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਜਿਹੜਾ ਹੈ ਅੱਜ ਪੁਲਿਸ ਵਾਲੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਸ ਦੇ ਵਿੱਚ ਜਿਹੜਾ ਹੈ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਅੰਦਰ ਜਾਣਗੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ, ਤਾਂ ਅਰਸ਼ਦੀਪ ਕਲੇਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅਰਸ਼ਦੀਪ ਕਲੇਰ ਆਪਣੇ ਸਾਥੀਆਂ ਦੇ ਨਾਲ ਅੱਜ ਇਸ ਵੇਲੇ ਬਿਕਰਮ ਸਿੰਘ Majithiya ਦੀ ਕੋਠੀ ਦੇ ਅੰਦਰ ਜਾ ਰਹੇ ਨੇ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਹੈ ਕਿ ਇਹ ਸਿਰਫ ਇੱਕ ਇਨਵੈਸਟੀਗੇਸ਼ਨ ਹੈ ਔਰ ਇੱਕ ਸਿਰਫ ਵੈਲਿਊਏਸ਼ਨ ਹੈ, ਉਹ ਕੀਤੀ ਜਾਏਗੀ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ, ਗੱਡੀ ਇਸ ਵੇਲੇ ਅੰਦਰ ਜਾ ਰਹੀ ਹੈ ਔਰ ਇਸ ਦੇ ਵਿੱਚ ਵਕੀਲ ਸਾਹਿਬਾਨ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਾਂ ਇਹ ਰਸਤਾ ਜਿਹੜਾ ਹੈ ਖਾਸ ਤੌਰ ਦੇ ਉੱਤੇ ਜਿਹੜਾ ਮੁੱਖ ਮਾਰਗ ਹੈ, ਉੱਥੋਂ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਅਰਸ਼ਦੀਪ ਕਲੇਰ ਹਣਾ ਦੱਸਿਆ ਕਿ ਵੈਲਿਊਏਸ਼ਨ ਹੈ, ਤਾਂ ਬਿਕਰਮ ਸਿੰਘ Majithiya ਦੀ ਜਿਹੜੀ ਕੋਠੀ ਦੀ ਜਿਹੜੀ ਵੈਲਿਊਏਸ਼ਨ ਹੈ ਉਹ ਹੀ ਨਿਰਧਾਰਤ ਕੀਤੀ ਜਾਏਗੀ, ਜਿਸ ਕਰਕੇ ਕੋਰਟ ਦੇ ਆਰਡਰਾਂ ਦੇ ਉੱਤੇ ਇੱਥੇ ਸਾਰਾ ਕੰਮ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ, ਬਿਕਰਮ ਸਿੰਘ Majithiya ਦੀ ਕੋਠੀ ਦੀਆਂ ਨੇ। ਤਾਂ ਇਹ ਤਸਵੀਰ ਸਭ ਤੋਂ ਇੰਪੋਰਟੈਂਟ ਹੈ ਔਰ ਜੋ ਗੱਲ ਸਾਹਮਣੇ ਆ ਰਹੀ ਹੈ ਕਿ ਅਰਸ਼ਦੀਪ ਕਲੇਰ ਜਿਹੜੇ ਨੇ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸਪਸ਼ਟ ਕੀਤਾ ਹੈ ਕਿ ਇਹ ਵੈਲਿਊਏਸ਼ਨ ਹੈ, ਵੈਲਿਊਏਸ਼ਨ ਲੱਗੀ ਜਾਏਗੀ। ਵੈਲਿਊਏਸ਼ਨ ਇਸ ਕਰਕੇ ਲਗਾਈ ਜਾਏਗੀ ਕਿਉਂਕਿ ਇਹਨਾਂ ਨੇ ਕੋਰਟ ਦੇ ਵਿੱਚ ਜੋ ਕਿਹਾ ਸੀ ਕਿ ਅਸੀਂ ਜਿਹੜਾ ਹੈ ਵੈਲਿਊਏਸ਼ਨ ਲਗਾਣੀ ਹੈ, ਇਸ ਪ੍ਰਾਪਰਟੀ ਦਾ ਵੀ ਹਵਾਲਾ ਦਿੱਤਾ ਗਿਆ ਸੀ ਤੇ ਉਸ ਪ੍ਰਾਪਰਟੀ ਦੇ ਹਵਾਲੇ ਦੇ ਨਾਲ ਜਿਹੜਾ ਹੈ ਹੁਣ ਇਸ ਚੀਜ਼ ਨੂੰ ਇੱਥੇ ਨਾਲ ਅਟੈਚ ਕੀਤਾ ਜਾਏਗਾ, ਉਹਦੀ ਵੈਲਿਊਏਸ਼ਨ ਲਗਾਈ ਜਾਏਗੀ। ਕਲੀਅਰ ਕੱਟ ਹੈ ਕਿ ਕੋਈ ਰੇਡ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਕੋਈ ਪੈਨਿਕ ਨਹੀਂ ਕ੍ਰੀਏਟ ਕੀਤਾ ਗਿਆ। ਸਿਰਫ ਇੰਨੀ ਗੱਲ ਕਹੀ ਗਈ ਹੈ ਕਿ ਇਸ ਦੇ ਵਿੱਚ ਵੈਲਿਊਏਸ਼ਨ ਲਗਾਈ ਜਾਏਗੀ ਔਰ ਵੈਲਿਊਏਸ਼ਨ ਦੇ ਨਾਲ ਪੂਰਾ ਪੱਖ ਨਿਰਧਾਰਿਤ ਕੀਤਾ ਜਾਏਗਾ। ਤਾਂ ਕੁੱਲ ਮਿਲਾ ਕੇ ਬਿਕਰਮ ਸਿੰਘ Majithiya ਦੇ ਘਰ ਦੇ ਵਿੱਚ ਜਿਹੜੀ ਇਸ ਵੇਲੇ ਵੈਲਿਊਏਸ਼ਨ ਚਾਲੂ ਹੋਏਗੀ, ਵਿਜੀਲੈਂਸ ਵੈਲਿਊਏਸ਼ਨ ਕਰੇਗੀ ਅਤੇ ਹੋਰ ਵੀ ਕਈ ਤੱਥ ਜਿਹੜੇ ਇੰਪੋਰਟੈਂਟ ਜਿਹੜੇ ਫੈਕਟਰ ਨੇ, ਜਿਹੜਾ ਕਿ ਐਕਚੁਅਲ ਦੇ ਵਿੱਚ ਜਿਹੜੀ ਚੀਜ਼ ਹੈ ਕਿ ਇਸ ਪ੍ਰਾਪਰਟੀ ਦੀ ਵੈਲਿਊ ਕਿੰਨੀ ਹੈ, ਸਿਰਫ ਉਹੀ ਕੀਤੀ ਜਾਏਗੀ। ਤਾਂ ਅੱਜ ਦੀ ਵਿਜੀਲੈਂਸ ਦੀ ਅੱਜ ਜਿਹੜੀ ਦਬਿਸ਼ ਹੈ, ਉਸ ਦਾ ਮਕਸਦ ਸਾਫ਼ ਤੌਰ ਦੇ ਉੱਤੇ ਅਰਸ਼ਦੀਪ ਕਲੇਰ ਹਣਾ ਵੱਲੋਂ ਜਿਹੜਾ ਹੈ ਉਹ ਕਲੀਅਰ ਕਰ ਦਿੱਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.